ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਕਲਰਫੁਲ ਮਿੱਠੇ ਚੌਲ। ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ ਤੇ ਬੱਚਿਆਂ ਨੂੰ ਸਪੈਸ਼ਲੀ ਬਹੁਤ ਹੀ ਜ਼ਿਆਦਾ ਪਸੰਦ ਵੀ ਆਉਂਦੇ ਹਨ। ਅੱਜ ਘਰ ਦੇ ਵਿੱਚ ਬੱਚੇ ਆਏ ਸਨ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਅੱਜ ਕਲਰਫੁਲ ਚਾਵਲ ਤਿਆਰ ਕਰੋ। ਇਸ ਲਈ ਮੈਂ ਇਹ ਤਿਆਰ ਕੀਤੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਇਸ ਦੀ ਰੈਸਪੀ ਸ਼ੇਅਰ ਕਰ ਲੈਂਦੇ ਹਾਂ ਕਿ ਮੈਂ ਕਿਸ ਤਰੀਕੇ ਦੇ ਨਾਲ ਇਹ ਚੌਲ ਬਣਾਉਂਦੀ ਹਾਂ। ਸਭ ਤੋਂ ਪਹਿਲਾਂ ਆਪਾਂ ਗੈਸ ਦੇ ਉੱਪਰ ਇੱਕ ਪਤੀਲਾ ਰੱਖਾਂਗੇ। ਉਸ ਦੇ ਵਿੱਚ ਮੈਂ 4 ਗਲਾਸ ਪਾਣੀ ਦੇ ਐਡ ਕਰ ਲਏ ਹਨ। ਇਸ ਦੇ ਵਿੱਚ ਆਪਾਂ ਖੁੱਲਾ ਪਾਣੀ ਐਡ ਕਰਨਾ ਹੈ ਤੇ ਇਸ ਦੇ ਵਿੱਚ ਆਪਾਂ 1.5 ਗਲਾਸ ਚੌਲਾਂ ਦਾ ਲਿਆ ਹੈ। ਇਸ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਇਸ ਦੇ ਵਿੱਚ ਆਪਾਂ ਖੁੱਲਾ ਪਾਣੀ ਤਾਂ ਐਡ ਕਰਨਾ ਹੈ ਕਿਉਂਕਿ ਇਸ ਨੂੰ ਆਪਾਂ ਛਾਣ ਕੇ ਤਿਆਰ ਕਰਾਂਗੇ। ਹੁਣ ਆਪਣਾ ਪਾਣੀ ਗਰਮ ਹੋ ਚੁੱਕਾ ਹੈ ਤੇ ਇਸ ਦੇ ਵਿੱਚ ਆਪਾਂ ਧੋਤੇ ਹੋਏ ਚੌਲ ਐਡ ਕਰ ਦਵਾਂਗੇ। ਇਹ ਚੌਲ ਬਣਾਉਣ ਦੇ ਵਾਸਤੇ ਆਪਾਂ ਨੂੰ ਕੋਈ ਵੀ ਚਾਹਣੀ ਵਗੈਰਾ ਤਿਆਰ ਕਰਨੀ ਨਹੀਂ ਪਵੇਗੀ। ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਆਪਾਂ ਫਟਾਫਟ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਕੁਝ ਲੌਂਗ ਤੇ ਇੱਕ ਮੋਟੀ ਇਲਾਇਚੀ ਐਡ ਕਰ ਦਿੱਤੀ ਹੈ ਕਿਉਂਕਿ ਇਸ ਦਾ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਮਿੱਠੇ ਚਾਵਲਾਂ ਦੇ ਵਿੱਚ। ਤੇ ਹੁਣ ਇਸ ਨੂੰ ਆਪਾਂ ਕਵਰ ਕਰਕੇ ਪੱਕਣ ਦਵਾਂਗੇ। ਇੱਥੇ ਆਪਾਂ ਚਾਵਲਾਂ ਨੂੰ 90% ਹੀ ਪਕਾਉਣਾ ਹੈ। ਇੱਕ ਵਾਰੀ ਆਪਾਂ ਇਹਨਾਂ ਨੂੰ ਹਿਲਾ ਲੈਂਦੇ ਹਾਂ ਤੇ ਫਿਰ ਇਹਨਾਂ ਨੂੰ ਆਪਾਂ ਕਵਰ ਕਰਕੇ 1 ਤੋਂ 2 ਮਿੰਟ ਲਈ ਪਕਾਵਾਂਗੇ। ਇਹ ਆਪਾਂ ਚੈੱਕ ਕਰਦੇ ਹਾਂ, ਅਜੇ ਆਪਣੇ ਚਾਵਲ ਕੁਝ ਜ਼ਿਆਦਾ ਹੀ ਕੱਚੇ ਹਨ, ਇਸ ਲਈ ਇਹਨਾਂ ਨੂੰ ਆਪਾਂ ਫਿਰ ਕਵਰ ਕਰਕੇ ਪੱਕਣ ਲਈ ਰੱਖ ਦਵਾਂਗੇ। ਇਹ ਦੇਖੋ, ਹੁਣ ਆਪਾਂ ਨੂੰ ਜਿੰਨੀ ਲੋੜ ਹੈ ਓਨੇ ਆਪਣੇ ਚੌਲ ਪੱਕ ਚੁੱਕੇ ਹਨ ਤੇ ਬਹੁਤ ਹੀ ਖਿੜੇ ਖਿੜੇ ਚਾਵਲ ਬਣ ਕੇ ਤਿਆਰ ਹੋਏ ਹਨ। ਹੁਣ ਆਪਾਂ ਇੱਕ ਇਸ ਖੁੱਲੇ ਬਰਤਨ ਦੇ ਉੱਪਰ ਛਾਣਨੀ ਰੱਖ ਲਵਾਂਗੇ ਤੇ ਇਹਨਾਂ ਦੇ ਵਿੱਚ ਆਪਾਂ ਚੌਲਾਂ ਨੂੰ ਪੁਣ ਲਵਾਂਗੇ। ਚੌਲਾਂ ਦਾ ਜੋ ਵੀ ਪਾਣੀ ਹੈ ਐਕਸਟਰਾ ਹੈ, ਉਹ ਨੀਚੇ ਬਰਤਨ ਦੇ ਵਿੱਚ ਚਲਾ ਜਾਵੇਗਾ ਤੇ ਇਸ ਤਰ੍ਹਾਂ ਆਪਣੇ ਚੌਲ ਬਹੁਤ ਹੀ ਖਿੜੇ ਖਿੜੇ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਉਸੇ ਬਰਤਨ ਦੇ ਵਿੱਚ ਦੋ ਕੜਛੀਆਂ ਦੇਸੀ ਘਿਓ ਦੀਆਂ ਐਡ ਕਰ ਲਈਆਂ ਹਨ। ਦੇਸੀ ਘਿਓ ਦੇ ਨਾਲ ਇਹ ਚੌਲ ਬਹੁਤ ਜ਼ਿਆਦਾ ਟੇਸਟੀ ਬਣਦੇ ਹਨ। ਹੁਣ ਇਸ ਦੇ ਵਿੱਚ ਆਪਾਂ ਖੋਪੇ ਦੀ ਗਿਰੀ ਨੂੰ ਕੱਟ ਕੇ ਪਾ ਲਿਆ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਚੌਲ ਹਨ ਉਹਨਾਂ ਨੂੰ ਪਹਿਲਾਂ ਪਾਵਾਂਗੇ। ਇੱਥੇ ਆਪਾਂ ਤਿੰਨ ਤੋਂ ਚਾਰ ਕੜਛੀਆਂ ਚੌਲਾਂ ਦੀਆਂ ਐਡ ਕਰਾਂਗੇ। ਹੁਣ ਇਸ ਦੇ ਵਿੱਚ ਆਪਾਂ ਖੰਡ ਐਡ ਕਰ ਦਵਾਂਗੇ। ਫਿਰ ਆਪਾਂ ਇਸ ਦੇ ਉੱਪਰ ਇਸੇ ਤਰ੍ਹਾਂ ਚੌਲਾਂ ਦੀ ਪਰਤ ਪਾ ਦਵਾਂਗੇ। ਗੈਸ ਦਾ ਫਲੇਮ ਆਪਾਂ ਇੱਥੇ ਬੰਦ ਕਰ ਲੈਣਾ ਹੈ ਤੇ ਹੁਣ ਫਿਰ ਇਸ ਦੇ ਉੱਪਰ ਆਪਾਂ ਖੰਡ ਐਡ ਕਰ ਲਵਾਂਗੇ।
ਇਸੇ ਤਰ੍ਹਾਂ ਆਪਾਂ ਥੋੜੇ ਥੋੜੇ ਚੌਲ ਪਾ ਕੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਖੰਡ ਨੂੰ ਪਾਈ ਜਾਵਾਂਗੇ। ਆਪਾਂ ਇੱਥੇ ਚੌਲਾਂ ਦਾ 1.5 ਗਲਾਸ ਲਿਆ ਸੀ, ਉਸ ਦੇ ਵਿੱਚ ਮੈਂ ਪੌਣਾ ਗਲਾਸ ਖੰਡ ਦਾ ਐਡ ਕੀਤਾ ਹੈ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਖੰਡ ਨੂੰ ਵੱਧ ਘੱਟ ਪਾ ਸਕਦੇ ਹੋ। ਹੁਣ ਇਸੇ ਤਰ੍ਹਾਂ ਆਪਾਂ ਬਾਕੀ ਸਾਰੇ ਰਹਿੰਦੇ ਹੋਏ ਚੌਲ ਵੀ ਇਸ ਦੇ ਉੱਪਰ ਪਾ ਦੇਵਾਂਗੇ। ਵਿੱਚੋਂ ਵਿੱਚੋਂ ਬਿਲਕੁਲ ਹਲਕੇ ਹੱਥਾਂ ਦੇ ਨਾਲ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈ ਤਾਂ ਕਿ ਜੋ ਖੰਡ ਹੈ ਉਹ ਸਾਰੇ ਚੌਲਾਂ ਦੇ ਵਿੱਚ ਮਿਕਸ ਹੋ ਜਾਵੇ। ਹੁਣ ਆਪਾਂ ਸਾਰੇ ਚੌਲਾਂ ਨੂੰ ਹੌਲੀ-ਹੌਲੀ ਇੱਕ ਵਾਰੀ ਬਿਲਕੁਲ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ। ਇਹ ਦੇਖੋ, ਆਪਣੇ ਚੌਲ ਕਿੰਨੇ ਵਧੀਆ ਖਿੜੇ ਖਿੜੇ ਬਣ ਕੇ ਤਿਆਰ ਹੋਏ ਹਨ। ਇੱਕ ਵਾਰੀ ਇਹਨਾਂ ਨੂੰ ਇਸ ਤਰ੍ਹਾਂ ਹਲਕੇ ਹੱਥਾਂ ਨਾਲ ਮਿਕਸ ਕਰਕੇ ਫਿਰ ਆਪਾਂ ਗੈਸ ਦਾ ਫਲੇਮ ਔਨ ਕਰ ਦੇਣਾ ਹੈ ਤੇ ਬਿਲਕੁਲ ਲੋ ਫਲੇਮ ਹੀ ਰੱਖਾਂਗੇ ਤਾਂ ਕਿ ਜੋ ਵੀ ਖੰਡ ਨੇ ਮੋਇਸਚਰ ਛੱਡਿਆ ਹੈ, ਪਾਣੀ ਛੱਡਿਆ ਹੈ, ਉਹ ਚੰਗੀ ਤਰ੍ਹਾਂ ਚੌਲ ਸੋਖ ਲੈਣ ਤੇ ਆਪਣੇ ਚਾਵਲ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣ। ਇੱਥੇ ਆਪਾਂ ਕਵਰ ਕਰਕੇ ਚੌਲਾਂ ਨੂੰ ਰੱਖ ਦੇਵਾਂਗੇ। ਜਿੰਨੀ ਦੇਰ ਆਪਣੇ ਚੌਲਾਂ ਦਾ ਪਾਣੀ ਸੁੱਕ ਰਿਹਾ ਹੈ, ਓਨਾ ਟਾਈਮ ਲਈ ਆਪਾਂ ਇੱਥੇ ਕਲਰ ਤਿਆਰ ਕਰ ਲੈਂਦੇ ਹਾਂ। ਇੱਥੇ ਮੈਂ ਚਾਰ ਤਰ੍ਹਾਂ ਦੇ ਕਲਰ ਲਏ ਹਨ। ਇੱਕ ਇੱਥੇ ਆਪਾਂ ਔਰੰਜ ਕਲਰ ਲਿਆ ਹੈ, ਇੱਕ ਗ੍ਰੀਨ ਲਿਆ ਹੈ, ਇੱਕ ਮਹਿਰੂਨ ਹੈ, ਇੱਕ ਆਪਾਂ ਇੱਥੇ ਪਿੰਕ ਕਲਰ ਲਿਆ ਹੈ। ਤੁਹਾਡੇ ਕੋਲ ਜੋ ਵੀ ਕਲਰ ਹਨ, ਤੁਸੀਂ ਜੋ ਵੀ ਐਡ ਕਰਨਾ ਚਾਹੁੰਦੇ ਹੋ, ਉਹ ਕਰ ਸਕਦੇ ਹੋ। ਦੋ ਕਲਰ ਮੇਰੇ ਕੋਲ ਲਿਕੁਇਡ ਸਨ ਤੇ ਦੋ ਮੇਰੇ ਕੋਲ ਡਰਾਈ ਸਨ ਤੇ ਮੈਂ ਸਾਰੇ ਇਸੇ ਤਰ੍ਹਾਂ ਕੌਲੀਆਂ ਦੇ ਵਿੱਚ ਪਾ ਲਏ ਤੇ ਹੁਣ ਥੋੜਾ ਥੋੜਾ ਇਸ ਦੇ ਵਿੱਚ ਪਾਣੀ ਐਡ ਕਰਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਲਵਾਂਗੇ। ਇਹ ਆਪਣੇ ਫੂਡ ਕਲਰ ਹਨ। ਕਦੀ-ਕਦੀ ਇਸ ਤਰ੍ਹਾਂ ਆਪਾਂ ਫੂਡ ਕਲਰ ਐਡ ਕਰ ਲਵਾਂਗੇ ਤੇ ਇਹਨਾਂ ਦੇ ਵਿੱਚ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ। ਹੁਣ ਦੇਖੋ, ਆਪਾਂ ਚੌਲਾਂ ਨੂੰ ਦੇਖਦੇ ਹਾਂ, ਇਹ ਆਪਣੇ ਬਿਲਕੁਲ ਸੈੱਟ ਹੋ ਚੁੱਕੇ ਹਨ ਤੇ ਇਸ ਤਰ੍ਹਾਂ ਵਾਰੀ-ਵਾਰੀ ਇਹਨਾਂ ਚੌਲਾਂ ਦੇ ਵਿੱਚ ਆਪਾਂ ਕਲਰ ਐਡ ਕਰ ਦਵਾਂਗੇ। ਥੋੜਾ ਥੋੜਾ ਇਸ ਤਰ੍ਹਾਂ ਆਪਾਂ ਇਹਨਾਂ ਦੇ ਵਿੱਚ ਗੈਪ ਰੱਖਾਂਗੇ। ਹੁਣ ਇੱਥੇ ਮੈਂ ਤੁਹਾਨੂੰ ਇੱਕ ਟ੍ਰਿਕ ਦੱਸਦੀ ਹਾਂ, ਜਿਸ ਦੇ ਨਾਲ ਚੌਲਾਂ ਦਾ ਕਲਰ ਸਾਰੇ ਚੌਲਾਂ ਦੇ ਵਿੱਚ ਨਹੀਂ ਫੈਲੇਗਾ ਤੇ ਇਹ ਚੌਲਾਂ ਦਾ ਕਲਰ ਬਹੁਤ ਹੀ ਵਧੀਆ ਸੈੱਟ ਹੋ ਜਾਵੇਗਾ। ਹੁਣ ਆਪਾਂ ਤੁਹਾਨੂੰ ਇੱਕ ਟ੍ਰਿਕ ਦੱਸਦੇ ਹਾਂ। ਇੱਥੇ ਆਪਾਂ ਇਸ ਦੇ ਵਿੱਚ ਕਿਸ਼ਮਿਸ਼ ਐਡ ਕਰ ਲਵਾਂਗੇ। ਹੁਣ ਇਸ ਨੂੰ ਆਪਾਂ 10 ਮਿੰਟ ਲਈ ਇਸੇ ਤਰ੍ਹਾਂ ਹੀ ਕਵਰ ਕਰਕੇ ਰੱਖ ਦਵਾਂਗੇ ਤੇ ਇਹਨਾਂ ਨੂੰ ਬਿਲਕੁਲ ਨਹੀਂ ਹਿਲਾਵਾਂਗੇ। ਹੁਣ ਆਪਾਂ 10 ਮਿੰਟ ਤੋਂ ਬਾਅਦ ਇਹਨਾਂ ਨੂੰ ਬਿਲਕੁਲ ਕੜਛੀ ਦੀ ਡੰਡੀ ਦੇ ਨਾਲ ਹੌਲੀ-ਹੌਲੀ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ ਤੇ ਦੇਖੋ, ਕੋਈ ਵੀ ਦੂਸਰਾ ਕਲਰ ਦੂਸਰੇ ਕਲਰ ਦੇ ਵਿੱਚ ਮਿਕਸ ਨਹੀਂ ਹੋਇਆ। ਬਿਲਕੁਲ ਅਲੱਗ-ਅਲੱਗ ਕਲਰ, ਅਲੱਗ-ਅਲੱਗ ਸ਼ੇਡ ਆਪਣੇ ਇਹ ਦੇਖੋ, ਚੌਲ ਆਪਣੇ ਕਿੰਨੇ ਪਿਆਰੇ ਕਲਰ ਦੇ ਬਣ ਕੇ ਤਿਆਰ ਹੋਏ ਹਨ। ਜੇਕਰ ਤੁਸੀਂ ਕਲਰ ਨੂੰ ਹੋਰ ਵੀ ਡਾਰਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਲਰ ਦੀ ਕੁਆਂਟੀਟੀ ਥੋੜਾ ਜਿਹੀ ਵਧਾ ਸਕਦੇ ਹੋ। ਇਸ ਦੇ ਨਾਲ ਕਲਰ ਹੋਰ ਜ਼ਿਆਦਾ ਡਾਰਕ ਆਵੇਗਾ। ਇਹ ਦੇਖੋ, ਆਪਣੇ ਹੁਣ ਚੌਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੇ ਹਨ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਵਿੱਚ। ਧੰਨਵਾਦ।